ਪਿਆਰੇ ਦੋਸਤੋ, ਕਈ ਵਾਰ ਨਾ ਵਿਗਿਆਨੀ ਦਾਅਵਾ ਕਰਦੇ ਆ ਕਿ ਸਾਨੂੰ ਇੱਕ ਹੱਡੀ ਲੱਭੀ ਆ, ਇਹ ਜਿਹੜੀ ਹੱਡੀ ਆ ਇਹ ਦਸ ਲੱਖ ਸਾਲ ਪੁਰਾਣੀ ਹੈ। ਕਈ ਵਾਰ ਵਿਗਿਆਨੀ ਆ ਜਿਹੜੇ ਦਾਅਵਾ ਕਰਦੇ ਆ ਕਿ ਇਹ ਆਹ ਜਿਹੜਾ ਇਲਾਕਾ ਹੈ ਇੱਥੇ ਕਦੇ ਜੰਗਲ ਹੁੰਦਾ ਸੀ ਤੇ ਉਸ ਜੰਗਲ ਜਿਹੜਾ ਅੱਜ ਤੋਂ ਪੰਜਾਹ ਲੱਖ ਸਾਲ ਪਹਿਲਾਂ ਹੁੰਦਾ ਸੀ, ਇੱਥੇ ਇਹ ਹੁੰਦਾ ਸੀ, ਇੱਥੇ ਇਹ ਹੁੰਦਾ। ਤਾਂ ਆਮ ਬੰਦੇ ਨੂੰ ਬੜੀ ਹੈਰਾਨੀ ਹੁੰਦੀ ਆ ਕਿ ਇਹ ਕਿਵੇਂ ਦੱਸਿਆ ਜਾ ਸਕਦਾ ਕਿ ਇਹ ਹੱਡੀ ਪੰਜ ਲੱਖ ਸਾਲ ਪੁਰਾਣੀ ਆ ਜਾਂ ਇਹ ਜਿਹੜੀ ਚਟਾਨ ਆ ਇਹ ਕਰੋੜ ਵਰ੍ਹੇ ਪਹਿਲਾਂ ਦੀ ਆ। ਆਮ ਬੰਦਾ ਇਹੀ ਸੋਚਦਾ ਹੈ ਕਿ ਵਿਗਿਆਨੀ ਐਵੇਂ ਕਿਤੇ ਗੱਪ ਤਾਂ ਨਹੀਂ ਮਾਰੀ ਜਾਂਦੇ, ਹੱਡੀ ਉੱਤੇ ਕਿਹੜਾ ਮਾਡਲ ਦੀ ਮੋਹਰ ਲੱਗੀ ਹੁੰਦੀ ਹੈ, ਇਹ ਐਵੇਂ ਹੀ ਕਹਿ ਦਿੰਦੇ ਹੋਣਗੇ। ਪਰੰਤੂ ਸੋਚਣ ਵਾਲੀ ਗੱਲ ਆ ਕਿ ਵਿਗਿਆਨੀਆਂ ਨੇ ਕਰੋੜਾਂ ਸਾਲ, ਲੱਖਾਂ ਸਾਲ ਪਹਿਲਾਂ ਬਣੇ ਪਦਾਰਥਾਂ ਦੀ ਠੀਕ ਉਮਰ ਕੱਢਣ ਦੇ ਢੰਗ ਲੱਭੇ ਹੋਏ ਆ। ਉਹਨਾਂ ਢੰਗਾਂ ਦੇ ਆਧਾਰ 'ਤੇ ਉਹ ਉਮਰ ਕੱਢਦੇ ਆ। ਇਹ ਨਹੀਂ ਕਿ ਐਵੇਂ ਆਪਦੇ ਵੱਲੋਂ ਇੱਕ ਕਪੋਲ ਕਲਪਨਾ ਕਰ ਦਿੰਦੇ ਆ, ਕੋਈ ਆਪਣੇ ਵੱਲੋਂ ਗੱਪ ਰੇੜ ਦਿੰਦੇ ਆ। ਉਮਰ ਕੱਢਣ ਦਾ ਜਿਹੜਾ ਤਰੀਕਾ ਹੈ ਨਾ, ਇਹ ਉਸ ਚਟਾਨ ਜਾਂ ਅਵਸ਼ੇਸ਼ ਜੋ ਵੀ ਕੁਝ ਬਾਕੀ ਬਚਿਆ ਹੋਵੇ ਵਿੱਚ ਰੇਡੀਓ ਐਕਟਿਵ ਪਦਾਰਥਾਂ ਦੀ ਮਾਤਰਾ 'ਤੇ ਆਧਾਰਿਤ ਹੁੰਦਾ। ਥੋੜ੍ਹਾ ਜਿਹਾ ਦੱਸ ਦਈਏ ਕਿ ਰੇਡੀਓ ਐਕਟਿਵ ਪਦਾਰਥ ਹੁੰਦਾ ਕੀ ਹੈ। ਰੇਡੀਓ ਐਕਟਿਵ ਉਹ ਪਦਾਰਥ ਹੁੰਦੇ ਆ ਜਿਨ੍ਹਾਂ ਵਿੱਚੋਂ ਸਦਾ ਹੀ ਆਪਣੇ ਆਪ ਕੁਝ ਰੇਡੀਏਸ਼ਨ ਵਿਕਰਨ, ਯਾਨੀ ਉਹਦੇ ਵਿੱਚੋਂ ਕੁਝ ਕਿਰਨਾਂ ਜਿਹੜੀਆਂ ਉਹ ਸਦਾ ਹੀ ਨਿਕਲਦੀਆਂ ਰਹਿੰਦੀਆਂ, ਜਿਸ ਨਾਲ ਉਹ ਪਦਾਰਥ ਜਿਹੜਾ ਨਿਸ਼ਚਿਤ ਗਤੀ ਨਾਲ ਕੁਝ ਹੋਰ ਤੱਤਾਂ ਵਿੱਚ ਤਬਦੀਲ ਹੁੰਦਾ ਰਹਿੰਦਾ। ਜਿਵੇਂ ਜੇ ਯੂਰੇਨੀਅਮ ਦੋ ਸੌ ਅਠੱਤੀ ਜਿਹੜਾ ਤੱਤ ਆ ਉਹ ਪਿਆ ਹੋਵੇ ਤਾਂ ਉਹਦਾ ਐਟਮ ਨਾ ਆਪਣੇ ਆਪ ਦੇ ਵਿੱਚ ਸਿੱਕੇ 'ਚ ਬਦਲਦਾ ਰਹਿੰਦਾ। ਜਿਹੜਾ ਪੋਟਾਸ਼ੀਅਮ ਚਾਲੀ ਆ ਉਹਦੇ ਜਿਹੜੇ ਐਟਮ ਆ ਉਹ ਆਰਗਨ ਵਿੱਚ ਬਦਲਦੇ ਰਹਿੰਦੇ ਆ। ਇਹ ਪ੍ਰਕਿਰਿਆ ਪੱਕੀ ਹੈਗੀ ਆ ਕਿ ਜੇ ਯੂਰੇਨੀਅਮ ਦੋ ਸੌ ਅਠੱਤੀ ਨੂੰ ਕਿਤੇ ਰੱਖ ਦਿਓਗੇ ਤਾਂ ਹੌਲੀ ਹੌਲੀ ਆ ਜਿਹੜਾ ਉਹ ਸਿੱਕੇ 'ਚ ਬਦਲੂਗਾ। ਐਵੇਂ ਜੇ ਕਿਤੇ ਪੋਟਾਸ਼ੀਅਮ ਚਾਲੀ ਰੱਖ ਦਿਓਗੇ ਤਾਂ ਉਹਦੇ ਐਟਮ ਆ ਜਿਹੜੇ ਆਰਗਨ ਵਿੱਚ ਬਦਲਦੇ ਰਹਿਣਗੇ। ਕਿੰਨੀ ਦੇਰ 'ਚ ਬਦਲਣਗੇ, ਕਿਸ ਸਪੀਡ 'ਚ ਬਦਲਣਗੇ, ਉਹ ਜਿਹੜੇ ਵਿਗਿਆਨੀ ਆ ਉਹ ਅੱਜ ਦੇ ਹਿਸਾਬ ਨਾਲ ਉਹਦੀ ਕੈਲਕੂਲੇਸ਼ਨ ਲਾ ਲੈਂਦੇ। ਤਾਂ ਫਿਰ ਇੱਥੋਂ ਅੰਦਾਜ਼ਾ ਕੀ ਲਾਇਆ ਜਾਂਦਾ? ਸੋ ਕਿਸੇ ਚਟਾਨ ਜਾਂ ਪਥਰਾਟ ਵਿੱਚ ਕਿੰਨਾ ਰੇਡੀਓ ਐਕਟਿਵ ਤੱਤ ਖਤਮ ਹੋ ਕੇ ਦੂਸਰੇ ਤੱਤਾਂ 'ਚ ਤਬਦੀਲ ਹੋ ਗਿਆ, ਉਸ ਤੋਂ ਉਹਦੀ ਉਮਰ ਦਾ ਪਤਾ ਕੱਢਿਆ ਜਾ ਸਕਦਾ ਹੈ। ਇੱਕ ਹੋਰ ਤਰੀਕਾ ਉਹ ਕਿ ਜੀਵ ਜੰਤੂ ਜਾਂ ਪੌਦਿਆਂ ਦੀ ਜਿਹੜੀ ਰਹਿੰਦ ਖੂੰਹਦ ਆ ਜਾਂ ਅਵਸ਼ੇਸ਼, ਜਿਨ੍ਹਾਂ ਨੂੰ ਵਿਗਿਆਨ ਦੀ ਭਾਸ਼ਾ ਦੇ ਵਿੱਚ ਅਕਸਰ ਆਪਾਂ ਫੋਸਿਲਸ ਕਹਿੰਦੇ ਹਾਂ ਕਿ ਫੋਸਿਲਸ ਮਿਲੇ, ਦੀ ਉਮਰ ਦਾ ਪਤਾ ਕਰਨ ਲਈ ਕਾਰਬਨ ਚੌਦਾਂ ਨਾਮ ਦੇ ਰੇਡੀਓ ਐਕਟਿਵ ਤੱਤ ਦੀ ਵਰਤੋਂ ਕੀਤੀ ਜਾਂਦੀ ਹੈ। ਤਰੀਕਾ ਕਾਰਬਨ ਡੇਟਿੰਗ ਦੇ ਨਾਲ ਮਸ਼ਹੂਰ ਹੈ। ਜਿੰਨੀਆਂ ਵੀ ਜਿਉਂਦੀਆਂ ਚੀਜ਼ਾਂ ਨੇ ਨਾ, ਜਿੰਨੀਆਂ ਵੀ ਜਿਉਂਦੀਆਂ ਚੀਜ਼ਾਂ, ਉਹਨਾਂ ਦੇ ਵਿੱਚ ਨਾ ਹਰ ਹਾਲਤ ਦੇ ਵਿੱਚ ਜਿਹੜੀਆਂ ਕਦੇ ਜਿਉਂਦੀਆਂ ਰਹੀਆਂ, ਚਾਹੇ ਉਹ ਜਾਨਵਰ ਆ, ਪੰਛੀ ਆ, ਮਨੁੱਖ ਆ ਜਾਂ ਉਹ ਬਨਸਪਤੀ ਆ, ਪੇੜ ਪੌਦੇ ਆ, ਉਹਨਾਂ ਦੇ ਵਿੱਚ ਨਾ ਕਾਰਬਨ ਹੁੰਦੀ ਹੋਈ ਹੁੰਦੀ ਆ। ਇਹ ਤਰੀਕਾ ਕਾਰਬਨ ਡੇਟਿੰਗ ਦੇ ਨਾਲ ਮਸ਼ਹੂਰ ਹੈ। ਕਿਸੇ ਮਰੇ ਜੀਵ ਦੇ ਸਰੀਰ ਚੋਂ ਛਪੰਜਾ ਸਾਲ ਬੀਤਣ ਤੇ ਕਾਰਬਨ ਚੌਦਾਂ ਦੀ ਮਾਤਰਾ ਆਮ ਨਾਲੋਂ ਛਪੰਜਾ ਸੌ ਸਾਲ ਬੀਤ ਹਾਂ ਬੀਤਣ ਨਾਲ ਕਾਰਬਨ ਚੌਦਾਂ ਦੀ ਜਿਹੜੀ ਮਾਤਰਾ ਉਹ ਆਮ ਨਾਲੋਂ ਅੱਧੀ ਰਹਿ ਜਾਂਦੀ ਹੈ। ਜਾਣੀ ਜਿੰਨੀ ਹੋ ਹੋ ਸਕਦੀ ਹੈ, ਜੇ ਆਪਾਂ ਕਾਰਬਨ ਚੌਦਾਂ ਅੱਜ ਜਿੰਨੀ ਰੱਖੀਏ, ਅੱਜ ਜਿੰਨੀ ਹੈਗੀ ਆ, ਤਾਂ ਉਹ ਛਪੰਜਾ ਸੌ ਸਾਲ ਦੇ ਵਿੱਚ ਅੱਧੀ ਰਹਿ ਜੂ, ਤੇ ਹੋਰ ਛਪੰਜਾ ਸਾਲ ਬੀਤਣ ਤੇ ਅੱਧੀ ਤੋਂ ਫਿਰ ਅੱਧੀ ਹੋ ਜੂ, ਭਾਵ ਚੌਥਾ ਹਿੱਸਾ ਰਹਿ ਜੂ। ਇਸ ਤਰ੍ਹਾਂ ਕਾਰਬਨ ਦੀ ਚੌਦਾਂ ਦੀ ਮਾਤਰਾ ਤੋਂ ਪਤਾ ਲਗਾਇਆ ਜਾਂਦਾ ਹੈ ਕਿ ਉਹ ਜੀਵ ਜਾਂ ਪੌਦੇ ਨੂੰ ਮਰੇ ਨੂੰ ਕਿੰਨੇ ਸਾਲ ਹੋ। ਸੋ ਭਾਈ ਜਿਹੜੇ ਪੰਛ ਪੰਛੀ ਹੋਏ, ਪੌਦੇ ਹੋਏ, ਕਿਉਂਕਿ ਕਾਰਬਨ ਉਹਨਾਂ 'ਚ ਹੁੰਦੀ ਹੈ, ਉੱਥੋਂ ਉਹਨਾਂ ਦੀਆਂ ਚਾਹੇ ਹੱਡੀਆਂ ਮਿਲ ਜਾਣ, ਚਾਹੇ ਫੋਸਲਸ ਮਿਲ ਜਾਣ, ਉਹਦੇ ਤੋਂ ਅੰਦਾਜ਼ਾ ਲਾ ਲੈਂਦੇ। ਸੋ ਇਹ ਨਾ ਸਮਝਿਆ ਕਰੋ ਕਿ ਵਿਗਿਆਨੀ ਜਦੋਂ ਕਿਸੇ ਥਾਂ 'ਤੇ ਪੱਥਰ ਜਿਹਾ ਲੈ ਕੇ ਉਹਦੇ 'ਤੇ ਬੁਰਸ਼ ਜਿਹਾ ਮਾਰੀ ਜਾਂਦੇ ਹੁੰਦੇ ਆ ਅਤੇ ਫੇਰ ਕਹਿੰਦੇ ਆ ਕਿ ਅਸੀਂ ਲੈਬਾਰਟਰੀ 'ਚ ਟੈਸਟ ਕੀਤਾ ਅਤੇ ਟੈਸਟ ਦੇ ਨਾਲ ਇਹਦੀ ਜਿਹੜੀ ਉਮਰ ਆ ਉਹ ਇੰਨੀ ਨਿਕਲੀ, ਕਿ ਉਹ ਕੋਈ ਗੱਪ ਰੋੜ ਰਹੇ ਆ ਜਾਂ ਬੱਗਾ ਛੱਡ ਰਹੇ ਆ ਜਾਂ ਕੋਈ ਮਿੱਥ ਸਿਰਜ ਰਹੇ ਆ। ਸਗੋਂ ਉਹ ਇਹ ਗੱਲ ਵਿਗਿਆਨਕ ਢੰਗ ਨਾਲ ਸੋਚ ਸਮਝ ਕੇ ਕਹਿ ਰਹੇ ਹੁੰਦੇ ਆ, ਉਹਦੇ ਉਹਨਾਂ ਕੋਲ ਸਬੂਤ ਹੁੰਦੇ ਆ। ਚਲੋ ਅੱਜ ਇੱਕ ਗੱਲ ਤੁਹਾਡੇ ਨਾਲ ਹੋਰ ਕਰਦੇ ਹਾਂ। ਗੱਲ ਬੜੀ ਦਿਲਚਸਪ ਆ, ਬੜਾ ਸਾਡਾ ਧਿਆਨ ਖਿੱਚਦੀ ਆ, ਉਹ ਖਿੱਚਦੀ ਆ ਹੀਰੇ ਜਵਾਹਰਾਤ ਕੀ ਆ। ਹੀਰੇ, ਮੋਤੀ, ਲਾਲ, ਨੀਲਮ ਬਹੁਤ ਸੁੰਦਰ ਪਦਾਰਥ ਆ, ਬਹੁਤ ਸੁੰਦਰ ਚੀਜ਼ਾਂ, ਸੁੰਦਰਤਾ ਦੇ ਕਾਰਨ ਕੀਮਤੀ ਵੀ ਹੈ। ਪਹਿਲੇ ਸਮਿਆਂ ਵਿੱਚ ਇਹਨਾਂ ਬਾਰੇ ਜਾਣਕਾਰੀ ਨਹੀਂ ਸੀ ਪ੍ਰਾਪਤ ਹੁੰਦੀ ਕਿ ਅਸਲ ਵਿੱਚ ਕੀ ਹਨ, ਭਾਵ ਕਿਸ ਤੱਤ ਤੋਂ ਬਣੇ ਆ ਤੇ ਕਿਵੇਂ ਬਣੇ ਆ। ਕੁਦਰਤੀ ਰੂਪ ਵਿੱਚ ਕਿਤੇ ਕਿਤੇ ਮਿਲਦੇ ਸਨ, ਇਸ ਕਰਕੇ ਇਹਨਾਂ ਦੀ ਪ੍ਰਾਪਤੀ ਲਈ ਲੋਕ ਜਾਨਾਂ ਵੀ ਲਾ ਦਿੰਦੇ ਸੀਗੇ, ਕਿਉਂਕਿ ਸੋਹਣੇ ਵੀ ਲੱਗਦੇ ਸੀ, ਗਹਿਣਿਆਂ 'ਚ ਵੀ ਵਰਤੇ ਜਾਂਦੇ ਸੀ ਤੇ ਇਹ ਕਿਤੇ ਵੇਚ ਕੇ ਇਹਨਾਂ ਦਾ ਮੁੱਲ ਵੀ ਵੱਟਿਆ ਜਾ ਸਕਦਾ ਸੀ, ਕਿਉਂਕਿ ਰਾਜੇ ਮਹਾਰਾਜੇ ਇਹਨਾਂ ਨੂੰ ਖਰੀਦ ਲੈਂਦੇ ਸੀ, ਵੱਡੇ ਸ਼ਾਹੂਕਾਰ ਖਰੀਦ ਲੈਂਦੇ ਸੀ। ਪਰ ਹੁਣ ਵਿਗਿਆਨ ਨੇ ਇਹਨਾਂ ਦੀ ਅਸਲੀਅਤ ਨੂੰ ਲੱਭ ਲਿਆ ਹੋਇਆ ਤੇ ਇਹਨਾਂ ਨੂੰ ਬਣਾਉਟੀ ਢੰਗ ਨਾਲ ਪੈਦਾ ਕਰਨ ਦਾ ਢੰਗ ਵੀ ਬਣਾ ਲਿਆ। ਜੋਤਿਸ਼ ਦੇ ਯੁੱਗ ਵਿੱਚ ਜਦੋਂ ਜੋਤਿਸ਼ ਵਿੱਦਿਆ ਜੀ ਇਹ ਬਣੀ ਹੈ, ਵਿੱਦਿਆ ਨਹੀਂ ਵੈਸੇ ਤਾਂ ਉਹ ਗਲਤ ਅਨੁਮਾਨ ਹੀ ਲਾਉਂਦੇ ਆ, ਪਦਾਰਥ ਨੂੰ ਮੁੰਦਰੀਆਂ ਦੇ ਨਗਾਂ ਵਿੱਚ ਜੜ ਕੇ ਗ੍ਰਹਿ ਟਾਲਣ ਦਾ ਹੱਲ ਦੱਸਦੇ ਆ, ਪਰ ਵਿਗਿਆਨ ਦੀ ਸਹਾਇਤਾ ਨਾਲ ਨਵੇਂ ਇੰਨੇ ਵਧੀਆ ਤੋਂ ਵਧੀਆ ਪਦਾਰਥ ਤਿਆਰ ਹੋ ਚੁੱਕੇ ਆ ਜਿਨ੍ਹਾਂ ਅੱਗੋਂ ਇਹਨਾਂ ਰਤਨਾਂ ਦੀ ਚਮਕ ਦਮਕ ਕੁਝ ਵੀ ਨਹੀਂ ਰਹੀ। ਪਰ ਫਿਰ ਵੀ ਇਹਨਾਂ ਰਤਨਾਂ ਦੀ ਸੁੰਦਰਤਾ ਕਿਉਂਕਿ ਉਹ ਕੁਦਰਤੀ ਹੁੰਦੀ ਆ, ਇਸ ਕਰਕੇ ਉਹਨਾਂ ਦੀ ਮਹੱਤਤਾ ਤਾਂ ਹੈ ਹੀ ਹੈ। ਹੁਣ ਆਓ ਵੇਖੀਏ ਕਿ ਜਿਹੜੇ ਮਹੱਤਵਪੂਰਨ ਰਤਨ ਆ ਇਹ ਰਸਾਇਣਿਕ ਤੌਰ 'ਤੇ ਕੀ ਹੁੰਦੇ ਆ, ਕੈਮੀਕਲੀ ਇਹ ਕੀ ਹੁੰਦੇ।
ਹੀਰਾ ਨਾ ਜਿਹੜਾ, ਤੁਸੀਂ ਹੈਰਾਨ ਰਹੋਗੇ, ਇਹ ਹੀਰਾ ਨਾ ਜਿਹੜਾ ਕਾਰਬਨ ਦਾ ਹੀ ਇੱਕ ਰੂਪ ਆ। ਹੈਰਾਨੀ ਵਾਲੀ ਗੱਲ ਆ ਕਿ ਕੋਲਾ ਵੀ ਕਾਰਬਨ ਆ ਤੇ ਹੀਰਾ ਵੀ ਕਾਰਬਨ ਆ। ਹੀਰਾ ਜਿਹੜਾ ਉਹ ਕਾਰਬਨ, ਕਿਹੜੀ ਕਾਰਬਨ? ਕੋਲਾ ਵੀ ਕਾਰਬਨ ਹੁੰਦਾ, ਕੱਜਲ ਵੀ ਕਾਰਬਨ ਹੁੰਦਾ, ਗ੍ਰੇਫਾਈਟ ਵੀ ਕਾਰਬਨ ਹੁੰਦਾ। ਜਿਵੇਂ ਆਪਾਂ ਪੈਨਸਲ ਆ ਜਿਹੜੀ, ਪੈਨਸਲ ਦਾ ਜਿਹੜਾ ਸਿੱਕਾ ਹੁੰਦਾ ਉਹ ਉਹ ਵੀ ਗ੍ਰੇਫਾਈਟ ਹੁੰਦਾ। ਪਰੰਤੂ ਹੀਰੇ ਵਿੱਚ ਨਾ ਜਿਹੜੇ ਕਾਰਬਨ ਦੇ ਪਰਮਾਣੂ ਆ, ਉਹ ਐਸ ਵਿਉਂਤ 'ਚ ਚਿਣੇ ਹੁੰਦੇ ਆ ਕਿ ਆਪਣੀ ਜਗ੍ਹਾ ਤੋਂ ਹਿੱਲ ਨਹੀਂ ਸਕਦੇ। ਇਸੇ ਕਰਕੇ ਹੀਰਾ ਦੁਨੀਆ ਦਾ ਸਭ ਤੋਂ ਸਖਤ ਪਦਾਰਥ ਆ। ਹੀਰੇ ਦੀ ਚਮਕ ਦਾ ਕਾਰਨ ਇਹ ਹੈ ਕਿ ਉਸ ਵਿੱਚ ਜਾਣ ਵਾਲੀ ਰੋਸ਼ਨੀ ਦੀ ਕਿਰਨ ਕੱਚ ਵਗੈਰਾ ਦੇ ਮੁਕਾਬਲੇ ਬਹੁਤ ਜ਼ਿਆਦਾ ਮੁੜਦੀ ਹੈ, ਯਾਨੀ ਰਿਫਲੈਕਸ਼ਨ ਉਹਦੇ 'ਚ ਬਹੁਤ ਹੁੰਦੀ ਹੈ। ਜਿਹੜੀ ਕਿਰਨ ਆ ਕੇ ਹੀਰੇ 'ਚ ਵੱਜੂਗੀ, ਉਹ ਹੀਰੇ ਨੂੰ ਫਿਰ ਉਹਨੂੰ ਰਿਫਲੈਕਟ ਕਰ ਦਿੰਦਾ। ਤੇ ਹੀਰਾ ਤਰਾਸ਼ਣ ਦਾ ਭਾਵ ਵੀ ਇਹੀ ਆ ਕਿ ਉਹਦਾ ਹੀਰੇ ਦੇ ਜਿਹੜਾ ਸਤ੍ਹਾ ਹੈ, ਜਿਹੜੀ ਤਲ ਆ, ਉਹਨੂੰ ਅਜਿਹੇ ਕੋਣ ਤੇ ਤਰਾਸ਼ਦੇ ਆ ਕਿ ਉਸ ਵਿੱਚ ਜਾਣ ਵਾਲੀ ਰੋਸ਼ਨੀ ਦੀ ਕਿਰਨ ਇਹਦੇ ਅੰਦਰੇ ਅੰਦਰ ਮੁੜਦੀ ਰਹਿੰਦੀ ਆ, ਤੇ ਇਸ ਕਰਕੇ ਹੀਰਾ ਹਰ ਪਾਸੇ ਉਹਨਾਂ ਲਿਸ਼ਕਾ ਮਾਰਦਾ ਹੈ ਨਾ, ਅੰਦਰ ਵੜਦੀ ਆ, ਫਿਰ ਉਹ ਪਰਿਵਰਤਿਤ ਹੋ ਕੇ ਫਿਰ ਤਲ ਤੇ ਆ ਜਾਂਦੀ ਆ, ਫਿਰ ਵੜਦੀ ਆ, ਉਹਦੇ ਨਾਲ ਸਾਰਾ ਹੀਰਾ ਚਮਕਦਾ। ਜਿੱਥੇ ਹੀਰਾ ਕਾਰਬਨ ਦਾ ਸ਼ੁੱਧ ਰੂਪ ਆ, ਉੱਥੇ ਜਿਹਨੂੰ ਲਾਲ ਕਹਿੰਦੇ ਆ, ਅੰਗਰੇਜ਼ੀ ਚ ਅੱਜ ਕੱਲ੍ਹ ruby ruby ਕਹਿੰਦੇ ਆ, ਤੇ ਨੀਲਮ, ਇਹ ਹੁੰਦਾ ਤਾਂ ਕਾਰਬਨ ਦੇ ਰੂਪ ਹੀ ਆ, ਪਰ ਹੀਰੇ ਤੋਂ ਵੱਖਰੇ ਤਾਂ ਹੁੰਦੇ ਆ ਕਿ ਇਹਨਾਂ 'ਚ ਨਾ ਅਸ਼ੁੱਧੀਆਂ ਹੁੰਦੀਆਂ, ਪਰ ਇਹ ਅਸ਼ੁੱਧੀ ਹੀ ਇਹਨੂੰ ਸੋਹਣਾ ਬਣਾਉਂਦੀ। ਅਸ਼ੁੱਧੀ ਕੀ ਹੁੰਦੀ ਹੈ? ਇਹ ਦੋਵੇਂ ਹੀ, ਚਾਹੇ ਨੀਲਮ ਜਿਹੜਾ ਨੀਲੇ ਰੰਗ ਦਾ ਹੁੰਦਾ, sapphire ਜਿਹਨੂੰ ਕਹਿੰਦੇ, ਤੇ ਚਾਹੇ ruby ਲਾਲ ਰੰਗ ਦੀ, ਐਲੂਮੀਨੀਅਮ ਦੇ ਖਣਿਜ ਪਦਾਰਥ ਨਾ ਜਿਹੜਾ ਕੋਰੰਡਮ ਕੋਰੰਡਮ ਦੇ ਰੰਗੀਨ ਰੂਪ ਹੁੰਦੇ ਆ। ਐਲੂਮੀਨੀਅਮ ਆ ਜਿਹੜਾ, ਇਹਦੇ ਦੋ ਜਿਹੜੇ ਹੈਗੇ ਆ ਐਟਮ, ਤੇ ਜਿਹੜੇ ਕਾਰਬਨ ਆ ਉਹਦੇ ਤਿੰਨ ਐਟਮ ਜਦੋਂ ਮਿਲ ਜਾਂਦੇ ਆ ਤਾਂ ਉਹ ਘਸਮੈਲੇ ਬਦਾਮੀ ਜੇ ਰੰਗ ਦਾ ਜਿਹੜਾ ਪਦਾਰਥ ਪੈਦਾ ਹੁੰਦਾ। ਲਾਲ ਦਾ ਸੁੰਦਰ ਰੰਗ ਇਸ ਖਣਿਜ ਵਿੱਚ ਕ੍ਰੋਮੀਅਮ ਆਕਸਾਈਡ ਦੀ ਅਸ਼ੁੱਧੀ ਕਰਕੇ। ਕੀ ਹੁੰਦਾ? Chromium oxide. Chromium oxide ਇਹਨੂੰ ਲਾਲ ਕਰਦਾ ਹੈ, ਤੇ ਨੀਲਮ ਦਾ ਰੰਗ ਇਸ ਵਿੱਚ ਲੋਹੇ ਤੇ ਟਾਈਟੇਨੀਅਮ ਆਕਸਾਈਡ ਦੀ ਮਿਲਾਵਟ ਸਦਕਾ ਬਣਦਾ ਹੈ। ਹੁਣ ਤੁਸੀਂ ਧਿਆਨ ਨਾਲ ਵੇਖੋ ਕਿ ਜਿੱਥੇ ਹੀਰਾ ਕਾਰਬਨ ਆ, ਉੱਥੇ ਜਿਹੜਾ ruby ਆ ਤੇ sapphire ਆ, ਇਹ ਐਲੂਮੀਨੀਅਮ ਦੇ ਜਿਹੜੀ ਹੈਗੀ ਆ ਆਕਸਾਈਡ, ਉਹਦੇ ਰੂਪ ਆ। ਪਰ ਐਲੂਮੀਨੀਅਮ ਜੁੜਦੀ ਕਾਹਦੇ ਨਾਲ? ਜੇ ਤਾਂ ਕ੍ਰੋਮੀਅਮ ਆਕਸਾਈਡ ਨਾਲ ਜੁੜ ਜੇ, ਫੇਰ ਤਾਂ ਇਹ ਲਾਲ ਰੰਗ ਦੀ ਹੋ ਜਾਂਦੀ ਹੈ, ਤੇ ਜੇ ਇਹ ਲੋਹੇ ਜਾਂ ਟਾਈਟੇਨੀਅਮ ਆਕਸਾਈਡ ਨਾਲ ਮਿਲ ਜੇ ਤਾਂ ਫਿਰ ਇਹ ਨੀਲੇ ਰੰਗ ਦੀ ਹੋ ਜਾਂਦੀ ਹੈ। ਇਹ ਜਿਹੜੇ ਰਤਨ ਖਣਿਜ ਪਦਾਰਥਾਂ ਵਜੋਂ ਪ੍ਰਾਪਤ ਹੁੰਦੇ ਆ, ਉੱਥੇ ਮੋਤੀ ਆ ਜਿਹੜਾ, ਇਹ ਬਿਲਕੁਲ ਵੱਖਰੀ ਚੀਜ਼ ਹੈਗੀ। ਇਹ ਕੁਦਰਤੀ ਤੌਰ ਤੇ ਐਂ ਪ੍ਰਾਪਤ ਨਹੀਂ ਹੁੰਦੇ, ਇਹ ਸਿੱਪੀ ਚੋਂ ਬਣਾਏ ਜਾਂਦੇ ਆ। ਸਿੱਪੀ ਵੱਲੋਂ ਸਮੁੰਦਰੀ ਜੀਵ ਹੈ ਇੱਕ ਸਿੱਪੀ। ਸਿੱਪੀ ਉਹ ਸਿੱਪੀ ਕੀ ਹੁੰਦੀ ਹੈ ਕਿ ਉਹਦੇ ਬੜਾ ਸਰੀਰ ਬੜਾ ਨਰਮ ਹੁੰਦਾ, ਪਰ ਉਹਦਾ ਬਾਹਰ ਬੜਾ ਸਖਤ ਉਹਦਾ ਸ਼ੈੱਲ ਹੁੰਦਾ, ਉਹ ਉਹਦੇ ਬਾਹਰ ਇੱਕ ਸਖਤ ਉਹਦੇ ਖੋਲ ਹੁੰਦਾ, ਉਹਦੇ ਵਿੱਚ ਬਣਦਾ। ਜਦੋਂ ਸਿੱਪੀ ਦੇ ਬਾਹਰੀ ਖੋਲ ਦੇ ਅੰਦਰ ਕੋਈ ਰੇਤ ਦਾ ਕਣ, ਬਰੀਕ ਕੰਕਰ ਆ ਜਾਂਦਾ, ਤੇ ਇਹ ਜੀਵ ਆਪਣੇ ਨਰਮ ਸਰੀਰ ਦੇ ਵਿੱਚ ਚੁੱਭਦਾ, ਤੇ ਚੁੱਭਣ ਤੋਂ ਬਚਾਉਣ ਲਈ ਉਸ ਕਣ ਦੁਆਲੇ ਨਾ ਇੱਕ ਚਮਕੀਲਾ ਲੇਸਦਾਰ ਪਦਾਰਥ ਦਾ ਲੇਪ ਕਰ ਦਿੰਦਾ, ਜਿਹੜਾ ਬਾਅਦ ਵਿੱਚ ਸੁੱਕ ਕੇ ਮੋਤੀ ਬਣ ਜਾਂਦਾ। ਪਹਿਲਾਂ ਮੋਤੀ ਹਜ਼ਾਰਾਂ ਸਿੱਪੀਆਂ ਵਿੱਚੋਂ ਕਿਸੇ ਇੱਕ ਵਿੱਚੋਂ ਨਿਕਲਦਾ ਸੀ, ਜਿਸ ਕਰਕੇ ਕਿਸੇ ਮੰਨ ਲਓ ਸਿੱਪੀ ਆ, ਉਹਦੇ ਵਿੱਚ ਭਾਈ ਅਚਾਨਕ ਹੀ ਕਿਸੇ ਦੇ ਅੰਦਰ ਰੇਤ ਚਲੀ ਗਈ, ਤਾਂ ਰੇਤ ਦਾ ਕਣ ਜਦੋਂ ਅੰਦਰ ਚਲਿਆ ਗਿਆ, ਸਿੱਪੀ ਨੂੰ ਔਖਾ ਲੱਗਿਆ, ਉਹਨੇ ਇੱਕ ਲੇਸਦਾਰ ਜਿਹਾ ਪਦਾਰਥ ਛੱਡਿਆ ਤਾਂ ਮੋਤੀ ਬਣ ਗਿਆ। ਤਾਂ ਇਹਦੇ ਨਾਲ ਫਿਰ ਕੀ ਹੋਣ ਲੱਗਿਆ ਕਿ ਭਾਈ ਹਜ਼ਾਰਾਂ ਹੀ ਸਿੱਪੀਆਂ ਜਿਹੜੀਆਂ ਉਹ ਮੋਤੀਆਂ ਦੀ ਭਾਲ 'ਚ ਲੋਕ ਖੋਲ੍ਹਦੇ ਰਹਿੰਦੇ ਸੀਗੇ। ਤੇ ਹੁੰਦਾ ਕੀ ਸੀ ਕਿ ਸਿੱਪੀਆਂ ਫੜ ਲਈਆਂ, ਖੋਲ ਪੱਟਿਆ, ਕਿਸੇ 'ਚੋਂ ਮੋਤੀ ਨਿਕਲਿਆ ਆ, ਬਹੁਤੀਆਂ 'ਚੋਂ ਨਹੀਂ ਨਿਕਲਦਾ ਸੀ। ਪਰ ਹੁਣ ਇਹਦੀ ਖੇਤੀ ਕੀਤੀ ਜਾਣ ਲੱਗ ਪਈ। ਖੇਤੀ ਕਿਵੇਂ ਹੁੰਦੀ ਆ ਕਿ ਸਿੱਪੀ ਨੂੰ ਖੋਲ ਕੇ ਉਸ ਵਿੱਚ ਰੇਤ ਦਾ ਕਣ ਪਾ ਕੇ ਮੁੜ ਸਮੁੰਦਰ 'ਚ ਛੱਡ ਦਿੱਤਾ ਜਾਂਦਾ। ਪਹਿਲਾਂ ਵਿਚਾਰੀ ਸਿੱਪੀ ਫੜ ਲਈ ਜਾਂਦੀ ਆ, ਮਾੜਾ ਜਿਹਾ ਰੇਤ ਦਾ ਕਣ ਪਾ ਕੇ ਫਿਰ ਸੁੱਟ ਦਿੱਤਾ ਜਾਂਦਾ। ਤਾਂ ਉਹ ਸਿੱਪੀ ਨੇ ਤਾਂ ਭਾਈ ਚੁੱਭਣ ਤੋਂ ਬਚਣ ਲਈ ਫਿਰ ਕੋਸ਼ਿਸ਼ ਕਰਨੀ ਆ, ਉਹਨੇ ਰੇਤ ਤੇ ਕਿਣਕੇ ਦਾ ਮੋਤੀ ਬਣਾ ਦੇਣਾ। ਫਿਰ ਕੁਝ ਹਫ਼ਤਿਆਂ ਬਾਅਦ ਫੇਰ ਕੱਢ ਲਿਆ ਜਾਂਦਾ। ਤੇ ਇਸ ਤਰ੍ਹਾਂ ਮੋਤੀ ਬਣਾਉਣ ਵਾਲੀ ਜਾਤੀ ਲਗਭਗ ਹਰ ਸਿੱਪੀ ਤੋਂ ਮੋਤੀ ਲਿਆ ਜਾ ਸਕਦਾ। ਮੈਨੂੰ ਲੱਗਦਾ ਅੱਜ ਤਾਂ ਆਪਾਂ ਹੀਰੇ, ਜਵਾਹਰਾਤ, ruby, ਲਾਲ, ਨੀਲਮ ਕਈ ਗੱਲਾਂ ਕਰ ਲਈਆਂ। ਨਿਸ਼ਚੇ ਹੀ ਹੁਣ ਤਾਂ ਇਹ ਚੀਜ਼ਾਂ ਪ੍ਰਯੋਗਸ਼ਾਲਾ ਦੇ ਵਿੱਚ ਇਹਨਾਂ ਦੇ ਤੱਤ ਜਾਣ ਕੇ ਕਿ ਕਿਹੜੇ ਕਿਹੜੇ ਤੱਤਾਂ ਤੋਂ ਬਣਦੀਆਂ। ਕੁਦਰਤ ਤਾਂ ਕੁਦਰਤੀ ਤੌਰ 'ਤੇ ਕੁਦਰਤੀ ਤੱਤਾਂ ਤੋਂ ਬਣਦੀਆਂ ਸੀ, ਪਰ ਇਹ ਜਾਣ ਕੇ ਕਿ ਹੀਰਾ ਕਿਵੇਂ ਬਣਦਾ, ਲਾਲ ਕਿਵੇਂ ਬਣਦਾ, ਉਹਦੀ ਰਸਾਇਣਿਕ ਬਣਤਰ ਜਾਣ ਕੇ ਉਹਨੂੰ ਮਸ਼ੀਨੀ ਢੰਗ ਨਾਲ, ਬਣਾਉਟੀ ਢੰਗ ਨਾਲ, ਰਸਾਇਣਿਕ ਪ੍ਰਕਿਰਿਆਵਾਂ ਦੁਆਰਾ ਵੀ ਬਣਾਇਆ ਜਾਂਦਾ। ਪਰ ਬਣਾਉਟੀ ਦੀ ਆਪਦੀ ਕਹਿ ਸਕਦੇ ਹਾਂ ਸੁਹੱਪਣ ਹੋ ਸਕਦਾ, ਪਰ ਮੁੱਲ ਆ ਜਿਹੜਾ ਕੁਦਰਤੀ ਨਾ ਹੋਣ ਕਰਕੇ ਉਹ ਘੱਟ ਹੁੰਦਾ। ਚਲੋ ਅੱਜ ਲਈ ਜਾਣਕਾਰੀ ਇੰਨੀ, ਕਿਸੇ ਹੋਰ ਦਿਨ ਕੋਈ ਹੋਰ ਗੱਲਾਂ ਕਰਾਂਗੇ। ਮਿਹਰਬਾਨੀ, ਸ਼ੁਕਰੀਆ। ਚੈਨਲ SUBSCRIBE ਕਰੋ, ਆਪਣੇ ਬੱਚਿਆਂ ਨੂੰ ਦਿਖਾਓ ਗਿਆਨ ਵਿਗਿਆਨ ਦੀਆਂ ਗੱਲਾਂ। ਜਿਸ ਜਿਹੜੀਆਂ ਵੀਡੀਓ ਨਾਚ ਗਾਣੇ ਦੀਆਂ ਉਹ ਤਾਂ ਤੁਸੀਂ ਵੇਖਦੇ ਹੀ ਰਹਿੰਦੇ, ਕਦੇ ਕਦੇ ਗਿਆਨ ਦੀ ਗੱਲ ਵੀ ਸੁਣ ਲਿਆ ਕਰੋ, ਸਾਂਝੀ ਕਰ ਲਿਆ ਕਰੋ। ਮਿਹਰਬਾਨੀ।